ਗੁਰੂ ਸਾਹਿਬ ਦੀ ਫੋਟੋ ਇੱਧਰ ਦੇਖੋ।
ਓਏ ਹੋਏ, ਬਾਥਰੂਮ 'ਚ ਗੁਰੂ ਸਾਹਿਬਾਂ ਦੀਆਂ ਫੋਟੋਆਂ। ਇੱਧਰ ਵੀਡੀਓ ਬਣਾਓ।
ਪਟਿਆਲੇ ਦੇ ਗੁਰੂ ਘਰਾਂ ਵਿੱਚ ਵੱਡੀ ਬੇਅਦਬੀ, ਭਈਏ ਪੀਂਦੇ ਨੇ ਲੰਗਰ ਹਾਲ 'ਚ ਬੀੜੀਆਂ, ਬਾਥਰੂਮਾਂ 'ਚ ਲਾਈਆਂ ਨੇ ਗੁਰੂ ਸਾਹਿਬਾਨ ਦੀਆਂ ਫੋਟੋਆਂ, ਸਿੰਘਾਂ ਨੇ ਘੇਰ ਪ੍ਰਵਾਸੀਆਂ ਨੂੰ ਸਿਖਾਇਆ ਸਬਕ। ਜੀ ਹਾਂ ਦੋਸਤੋ, ਦੱਸਦੇ ਹੋਏ ਸਾਨੂੰ ਸ਼ਰਮ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਆ ਕੇ ਇਹ ਪ੍ਰਵਾਸੀ ਇੰਨਾ ਗੰਦ ਪਾ ਰਹੇ ਨੇ। ਪਿਛਲੇ ਕਾਫੀ ਮਹੀਨਿਆਂ ਤੋਂ ਇਹ ਚਰਚਾ ਦੇ ਵਿੱਚ ਨੇ। ਕਦੇ ਕਿਸੇ ਦੇ ਨਾਲ ਲੜਾਈ ਲੈ ਲੈਂਦੇ ਨੇ ਅਤੇ ਕਦੇ ਕਿਸੇ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਅਜਿਹੀਆਂ ਇਹਨਾਂ ਦੀਆਂ ਬਹੁਤ ਸਾਰੀਆਂ ਵੀਡੀਓ ਅਤੇ ਕਿੱਸੇ ਤੁਸੀਂ ਅਕਸਰ ਸੁਣਦੇ ਹੀ ਹੋ, ਪਰ ਇਹ ਤਾਂ ਹੱਦ ਹੀ ਹੋ ਗਈ ਕਿ ਪੰਜਾਬ ਦੇ ਵਿੱਚ ਆ ਕੇ ਹੁਣ ਬਿਹਾਰੀ ਸਾਡੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੀ ਬੇਅਦਬੀ ਕਰਨਗੇ। ਸੋ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਹੈ ਕਿ ਪਟਿਆਲੇ ਦੇ ਗੁਰੂ ਘਰ ਦੇ ਵਿੱਚ ਵੱਡੀ ਬੇਅਦਬੀ ਹੋਈ ਹੈ। ਲੰਗਰ ਹਾਲਾਂ ਦੇ ਵਿੱਚ ਭਈਏ ਬੀੜੀਆਂ ਪੀਂਦੇ ਫੜੇ ਗਏ ਨੇ ਅਤੇ ਬਾਥਰੂਮਾਂ 'ਚ ਲਾਈਆਂ ਨੇ ਗੁਰੂ ਸਾਹਿਬਾਨ ਦੀਆਂ ਫੋਟੋਆਂ, ਜਿਹੜੀ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸੋ ਮੌਕੇ ਤੇ ਸਿੰਘ ਪਹੁੰਚੇ, ਜੋ ਉਹਨਾਂ ਨੇ ਪ੍ਰਵਾਸੀਆਂ ਦੇ ਨਾਲ ਕੀਤਾ ਉਹ ਤੁਹਾਨੂੰ ਅਸੀਂ ਅੱਗੇ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਪਰ ਗੱਲ ਤਾਂ ਇਹ ਹੈ ਕਿ ਇਹਨਾਂ ਤੇ ਕੋਈ ਐਕਸ਼ਨ ਕਿਉਂ ਨਹੀਂ ਲੈਂਦਾ ਅਤੇ ਕੋਈ ਵੀ ਪ੍ਰਸ਼ਾਸਨ ਜਾਂ ਫਿਰ ਉੱਥੋਂ ਦੇ ਮੌਜੂਦਾ ਪ੍ਰਸ਼ਾਸਨ ਇਹਨਾਂ ਖਿਲਾਫ ਕਿਉਂ ਨਹੀਂ ਬੋਲਦਾ। ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ ਵਾਇਰਲ ਇਸ ਵੀਡੀਓ ਵੱਲ। ਵੀਡੀਓ ਨੂੰ ਦੇਖ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਹੋਰਾਂ ਲੋਕਾਂ ਤੱਕ ਪਹੁੰਚ ਸਕੇ ਅਤੇ ਇਹਨਾਂ ਦਰਿੰਦਿਆਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਈ ਜਾਵੇ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਗੁਰੂ ਸਾਹਿਬ ਦੀ ਫੋਟੋ ਇੱਧਰ ਦੇਖੋ।
ਓਏ ਹੋਏ, ਬਾਥਰੂਮ 'ਚ ਗੁਰੂ ਸਾਹਿਬਾਂ ਦੀਆਂ ਫੋਟੋਆਂ। ਇੱਧਰ ਵੀਡੀਓ ਬਣਾਓ। ਗੁਰੂ ਸਾਹਿਬਾਂ ਦੀਆਂ ਫੋਟੋਆਂ ਬਾਥਰੂਮ 'ਚ। ਬਾਬਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ।
ਇੱਧਰ ਆ।
ਆਹ ਦੇਖੋ ਯਾਰ, ਇਹਨਾਂ ਦਾ ਬਹੁਤ ਬੁਰਾ ਹਾਲ ਆ, ਤੁਹਾਨੂੰ ਦੱਸੀ ਤਾਂ ਯਾਰ।
ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਓਏ ਬੰਦ ਕਰਿਆ ਸਟੋਰ ਇੱਥੇ ਉਹ ਨਹੀਂ ਹੈ ਨਾ।
ਇਹ ਤਾਂ ਬਾਥਰੂਮ ਹੀ ਹੈ ਬਸ ਇਹ ਉਹ ਕਿੰਨੇ
ਕਾਫੀ ਦੇਖ ਕੇ ਆਏ ਆ। ਵੀ ਉਹ ਕਿੰਨੇ ਰਖਾਈ ਆ ਉਹ ਦੱਸੋ ਪਹਿਲਾਂ ਤਾਂ। ਜਿਹੜੇ ਉਹਦੇ ਚਾਰ ਇੱਥੇ ਬਾਥਰੂਮ ਨੇ ਨਾ, ਅੰਦਰ ਫੋਟੋ ਪਈ ਆ।
ਲਾਸਟ ਵਾਲੀ।
ਅਸੀਂ ਕੰਮ ਤਾਂ ਆਏ ਸੀਗੇ ਹੋਰ ਸਾਨੂੰ ਜਿੰਨਾ ਕੁ ਗਿਆ ਸੀ।
ਸਾਡਾ ਹੈਗਾ ਆਪਣਾ ਤੇ ਸੈਕਿੰਡ ਵਾਲਾ।
ਬਾਥਰੂਮ 'ਚ ਮਹਾਰਾਜ ਦੀ ਫੋਟੋ ਲੱਗੀ।
ਕਿੰਨੇ ਰੱਖੀ ਆ ਉਹ?
ਆਪਾਂ ਆ ਗਏ ਨੀਚੇ।
ਨੀਚੇ ਰਹਿੰਦੇ ਤਾਂ ਤੁਸੀਂ ਹੋਈ ਹੋ ਨਾ।
ਆਜੋ ਆਜੋ।
ਧਿਆਨ ਰੱਖੋ।
ਜਿੱਥੇ ਸੰਗਤ ਜੀ, ਜਿੱਥੇ ਭਾਂਡੇ ਦੀ ਸੇਵਾ ਹੁੰਦੀ ਆ, ਇੱਥੋਂ ਆ ਦੇਖੋ ਬੀੜੀ ਤੇ ਆਹ ਬੋਰਡ ਆਹ ਸਾਡੇ ਮਤਲਬ ਸਿਸਟਮ ਜਿਹਾ।
ਬਾਹਰੋਂ ਬੋਰਡ ਦਿਖਾ ਦਿਓ। ਆ ਵੀ ਠੀਕ। ਬਾਬਾ ਜੀ, ਬਾਬਾ ਜੀ।
ਆਇਆ ਪੁੱਤ, ਆ ਜਾਓ ਅੱਗੇ ਆ।
ਬੀੜੀਆਂ, ਜਰਦੇ, ਤੰਬਾਕੂ।
ਆ ਦੇਖ ਲਓ।
ਖਾਂਦਾ ਏ।
ਆ ਦੇਖੋ ਇਹਦਾ ਮੂੰਹ, ਇਹਦਾ ਮੂੰਹ ਲੈ।
ਖਾਂਦਾ ਵੀ ਆ ਨਾਲੇ ਯਾਰ ਇਹ। ਸਫੇਦੀ ਕਰਕੇ ਗਿਆ ਗੁਰਦੁਆਰੇ, ਜਰਦਾ ਲਾਉਂਦੇ ਨੇ।
ਸਫੇਦੀ ਕਰਦਾ ਇਹ, ਲੰਗਰਾਂ 'ਚ ਰਹਿ ਰਿਹਾ ਗੁਰੂ ਘਰ ਦੇ ਤੇ ਜਰਦਾ ਇਹਨੇ ਥੱਲੇ ਧਰ ਰੱਖਿਆ।
ਬਾਬਾ ਜੀ, ਆ ਕੇ ਵੀਡੀਓ ਬਣਾਓ। ठीक है। हाँ जी भैया, कैसे हो? ठीक हो? जर्दा लगाते हो आप? जर्दा लगाते हो?
ਉਹ ਪਿਆ, ਉਹ ਦੇਖੋ।
ਵੀਡੀਓ ਨਾ ਉਹਨੇ ਆਵਾਜ਼ ਬੇਨਤੀ ਹੈ, ਪਲੀਜ਼ ਹਟਾ।